ਹਾਂ, ਅਕਾਲੀ ਕਾਂਗਰਸੀਆਂ ਨੇ ਤਾਂ ਨਹੀਂ ਮੰਨਣਾਗਾ, ਉਹ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ, ਉਹਨਾਂ ਨੇ ਤਾਂ ਇੱਕ ਹੀ ਚੀਜ਼ ਲਿਖਣੀ ਆ ਵੀ ਕੁਛ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ, ਤਾਂ ਉਹਨਾਂ ਵਾਸਤੇ ਅਸੀਂ ਕਰਦੇ ਵੀ ਕੁਛ ਨਹੀਂ ਗੇ। ਪਰ ਸਾਡੇ ਲੋਕਾਂ ਵਾਸਤੇ ਅਸੀਂ ਇਹ ਕੰਮ ਕਰਦੇ ਹਾਂ। ਜਦੋਂ ਟਾਈਮ ਨਾਲ ਲਾਈਟ ਆ ਜੂਗੀ ਤਾਂ ਸਾਰੇ ਕਹਿਣਗੇ ਯਾਰ ਆਹ ਬੜਾ ਵਧੀਆ ਕੰਮ ਹੋ ਗਿਆ, ਕਿਵੇਂ ਕੀਤਾ? ਫਿਰ ਸਾਡਾ ਕੋਈ ਬੰਦਾ ਦੱਸ ਦਿਆ ਕਰੂ ਤੁਹਾਡੀ ਵੀਡੀਓ ਦੇਖ ਕੇ ਵੀ ਭਾਈ ਇਹ ਆਮ ਆਦਮੀ ਪਾਰਟੀ ਨੇ ਕੀਤਾ। ਬਿਜਲੀ ਡਿਪਾਰਟਮੈਂਟ ਦੇ ਵਿੱਚ ਜੇਕਰ ਸਭ ਤੋਂ ਵੱਧ ਇੰਪੋਰਟੈਂਟ ਕੋਈ ਚੀਜ਼ ਆ ਤਾਂ ਉਹ ਇਹ ਹੈਗਾ ਵੀ ਇੱਕ ਤਾਂ ਗ੍ਰਿਡਾਂ ਦਾ ਲੋਡ ਘਟਾਇਆ ਜਾਵੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਆ ਬਿਜਲੀ ਘਰ ਦੇ ਵਿੱਚ ਖੜੇ ਆ ਬਾਘੇ ਪੁਰਾਣੇ, ਇੱਥੇ ਕਿ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਵੱਲੋਂ ਜਿਹੜੀ ਅੱਜ ਲੋਕਾਂ ਨੂੰ ਸੌਗਾਤ ਦਿੱਤੀ ਜਾ ਰਹੀ ਆ। ਦੋ ਬ੍ਰੇਕਰਾਂ ਦਾ ਉਦਘਾਟਨ ਕੀਤਾ ਜਾ ਰਿਹਾ ਇਸ ਟਾਈਮ। ਤਸਵੀਰਾਂ ਤੁਸੀਂ ਵੇਖ ਰਹੇ ਹੋਵੋਗੇ, ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇੱਥੇ ਪਹੁੰਚੇ ਨੇਗੇ, ਉਹਨਾਂ ਦੇ ਨਾਲ ਰਾਜਿਆਣੇ ਦੇ ਲੋਕ ਵੀ ਇੱਥੇ ਪਹੁੰਚੇ ਨੇਗੇ। ਜਿਹੜੇ ਦੋ ਬ੍ਰੇਕਰਾਂ ਦਾ ਉਦਘਾਟਨ ਆ, ਆਓ ਤੁਹਾਨੂੰ ਦਿਖਾਉਣੇ ਆ ਜਿਹੜਾ ਜਾਇਜ਼ਾ ਉਹ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇਸ ਟਾਈਮ ਲੈ ਰਹੇ ਨੇ। ਐਮਐਲਏ ਸਾਹਿਬ, ਅੱਜ ਉਦਘਾਟਨ ਕਰਨ ਵਾਸਤੇ ਪਹੁੰਚਿਆ, ਦੋ ਬ੍ਰੇਕਰਾਂ ਦਾ ਉਦਘਾਟਨ ਕੀਤਾ, ਇਹਦਾ ਕਿਹੜੇ ਕਿਹੜੇ ਪਿੰਡਾਂ ਨੂੰ ਫਾਇਦਾ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਜੇ ਨੰਬਰ ਤੇ ਮੇਰੇ ਨਾਲ ਲਗਭਗ ਸਾਡੀ ਸਾਰੇ ਬਾਘੇ ਪੁਰਾਣੇ ਦੀ ਟੀਮ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਸਾਰੇ ਦੇਖ ਲੈਣਾ, ਸਾਰੇ ਆਏ ਹੋਏ ਨੇ, ਇਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਧ ਧੰਨਵਾਦ ਜਿਹੜਾ ਸਾਡਾ ਡਿਪਾਰਟਮੈਂਟ ਆ, ਬਿਜਲੀ ਬੋਰਡ, ਸਾਡੇ ਮੰਤਰੀ ਸੰਜੀਵ ਅਰੋੜਾ ਜੀ ਨਵੇਂ ਮੰਤਰੀ ਨੇ, ਤੇ ਨਾਲ ਸਾਡੇ ਐਕਸੀਅਨ ਸਾਹਿਬ, ਸਾਡੇ ਜੇਈ, ਜਿੰਨੇ ਵੀ ਐਸਡੀਓ ਸਾਹਿਬ ਜਿੰਨੇ ਕੰਮ ਕਰਦੇ ਨੇ ਸਾਰੇ ਫੋਰਥ ਕਲਾਸ, ਸਾਰੇ ਐਸਈ ਸਾਹਿਬ, ਸਾਰਿਆਂ ਦਾ ਧੰਨਵਾਦ। ਦੇਖੋ, ਮੈਂ ਹਮੇਸ਼ਾ ਜਦੋਂ ਵੀ ਅਸੀਂ ਕਿਸੇ ਪਿੰਡ ਜਾਂਦੇ ਹਾਂ, ਜਦੋਂ ਕਿਸੇ ਕਿਸਾਨ ਨਾਲ ਗੱਲ ਕਰਦੇ ਹਾਂ, ਕਿਸੇ ਪਿੰਡ 'ਚ ਗੱਲ ਕਰਦੇ ਹਾਂ, ਤਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਸਾਨੂੰ ਸਾਹਮਣੇ ਆਉਂਦੀਆਂ ਨੇ। ਮੰਨ ਲਓ ਕਿਸੇ ਦੀਆਂ 50 ਮੋਟਰਾਂ ਦੀ ਸਮੱਸਿਆ, ਕਿਸੇ ਨੂੰ ਜੀ ਸੁੱਚ ਲਾਉਣ ਲਈ ਦੂਰ ਜਾਣਾ ਪੈਂਦਾ, ਕਿਸੇ ਦੇ ਜੀ ਜਦੋਂ ਲਾਈਟ ਸਰਕਾਰ ਕਈ ਵਾਰ 24 ਘੰਟੇ ਵੀ ਦੇ ਦਿੰਦੀ ਆ, ਪਰ ਕਈ ਪਿੰਡ ਕਹਿੰਦੇ ਆ ਬਾਈ ਜੀ 24 ਘੰਟੇ ਤਾਂ ਆ ਗਈ, ਪਰ ਸਾਡੇ ਪਿੰਡ ਤਾਂ 12 ਘੰਟੇ ਆਈ। ਤਾਂ ਜਦੋਂ ਪੁੱਛੀਦਾ ਸੀਗਾ ਤਾਂ ਉਦੋਂ ਇਹ ਹੁੰਦਾ ਸੀ ਵੀ ਲਾਈਨ ਇੱਕ ਆ ਜੀ, ਵੀ ਸਾਨੂੰ ਇੱਕ ਲਾਈਨ ਬੰਦ ਕਰਨੀ ਪੈਂਦੀ ਆ, ਇੱਕ ਲਾਈਨ ਡਬਲ ਕਰਨੀ ਪੈਂਦੀ ਆ। ਵੀ ਜੇਕਰ ਲਾਈਨਾਂ ਹੀ ਦੋ ਹੋਣ ਜਾਂ ਬ੍ਰੇਕਰ ਡਬਲ ਹੋਵੇ, ਫਿਰ ਜਿਹੜੀ ਸਰਕਾਰ 24-24 ਘੰਟੇ, 48-48 ਘੰਟੇ ਲਗਾਤਾਰ ਬਿਜਲੀ ਆਈ ਆ, ਵੀ ਉਹ ਸਾਰੇ ਦੇ ਸਾਰੇ ਉਹਦਾ ਫਾਇਦਾ ਲੈ ਸਕਦੇ ਨੇ। ਇਸੇ ਤਹਿਤ ਅਸੀਂ ਇੱਕ ਬਹੁਤ ਵੱਡਾ ਪਲਾਨ, ਜਿਹੜਾ ਮੈਨੂੰ ਲੱਗਦਾ ਕਈ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਦਿਖਦੇ ਨਹੀਂਗੇ, ਜਿਨ੍ਹਾਂ ਦੇ ਨੀਂਹ ਪੱਥਰ ਨਹੀਂ ਲੱਗਦੇਗੇ, ਆਮ ਲੋਕਾਂ ਨੂੰ ਜਿਨ੍ਹਾਂ ਦਾ ਪਤਾ ਵੀ ਨਹੀਂ ਹੁੰਦਾਗਾ, ਪਰ ਉਹ ਜ਼ਰੂਰੀ ਬਹੁਤ ਹੁੰਦੇ ਨੇ। ਤਾਂ ਉਹ ਬਿਜਲੀ ਡਿਪਾਰਟਮੈਂਟ ਦੇ ਵਿੱਚ ਜੇਕਰ ਸਭ ਤੋਂ ਵੱਧ ਇੰਪੋਰਟੈਂਟ ਕੋਈ ਚੀਜ਼ ਆ ਤਾਂ ਉਹ ਇਹ ਹੈਗਾ ਵੀ ਇੱਕ ਤਾਂ ਗ੍ਰਿਡਾਂ ਦਾ ਲੋਡ ਘਟਾਇਆ ਜਾਵੇ, ਜਿਹੜਾ ਤੁਸੀਂ ਪਿਛਲੀ ਵਾਰ ਆਏ ਸੀ ਆਪਾਂ ਘਟਾਇਆ ਸੀ, ਲਾਈਨ ਨਵੀਆਂ ਕੱਢੀਆਂ ਸੀਗੀਆਂ। ਦੂਜਾ ਹੁੰਦਾ ਵੀ ਲਾਈਨਾਂ ਵਧਾਈਆਂ ਜਾਣ ਤਾਂ ਕਿ ਸਰਵਿਸ ਵਧੀਆ ਹੋਵੇ। ਤੀਜਾ ਇਹ ਹੁੰਦਾ ਕਿ ਜਿਹੜੇ ਬ੍ਰੇਕਰ ਵੱਧ ਤੋਂ ਵੱਧ ਲੱਗਣ। ਬ੍ਰੇਕਰ ਦਾ ਮਤਲਬ ਹੁੰਦਾ ਜਿੱਥੋਂ ਤੁਸੀਂ ਬਿਜਲੀ ਡਿਵਾਈਡ ਕਰ ਸਕਦੇ ਹੋ ਲਾਈਨਾਂ ਨੂੰ।
ਤਾਂ ਇਹਨਾਂ ਚੀਜ਼ਾਂ ਵੱਲ ਵੈਸੇ ਕੋਈ ਧਿਆਨ ਨਹੀਂ ਸੀ ਦਿੰਦਾ। ਤੇ ਚਲੋ ਜਦੋਂ ਤੋਂ ਸਾਡੀ ਸਾਰੀ ਟੀਮ ਅਸੀਂ ਬੈਠ ਕੇ, ਤੁਸੀਂ ਦੇਖਿਆ ਹੋਣਾ ਕਈ ਵਾਰ ਅਸੀਂ ਮੀਟਿੰਗ ਕਰ ਰਹੇ ਹੁੰਦੇ ਆ ਕਿ ਬਿਜਲੀ ਡਿਪਾਰਟਮੈਂਟ ਦੀ ਮੀਟਿੰਗ ਆ ਜੀ, ਐਕਸੀਅਨ ਸਾਹਿਬ ਆਏ ਨੇ, ਐਸਡੀਓ ਸਾਹਿਬ ਆਏ ਨੇ, ਮੇਰੇ ਪਿੰਡਾਂ ਦੇ ਸਰਪੰਚ ਮੋਤਬਰ ਸਾਰੇ ਆਏ ਨੇ ਵੀ ਕੀ ਕਰ ਰਹੇ ਹੋ। ਤਾਂ ਉਦੋਂ ਅਸੀਂ ਇਹੀ ਡਿਸਕਸ਼ਨ ਕਰਦੇ ਰਹਿੰਦੇ ਹਾਂ ਬੈਠ ਕੇ ਵੀ ਆਪਾਂ ਸਰਵਿਸ ਕਿਵੇਂ ਵਧੀਆ ਕਰੀਏ, ਵੀ ਆਉਣ ਵਾਲੇ 5-7 ਸਾਲਾਂ ਤੱਕ ਵੀ ਕੋਈ ਸਮੱਸਿਆ ਨਾ ਆਵੇ। ਤਾਂ ਉਸ ਤਹਿਤ ਅਸੀਂ ਸਾਡੇ ਦੇ ਸਾਰੇ ਦੇ ਸਾਰੇ ਗ੍ਰਿਡ ਜਿਨ੍ਹਾਂ ਦਾ ਅਸੀਂ ਲੋਡ ਘਟਾਉਣ ਦੀ ਇੱਕ ਪ੍ਰਪੋਜ਼ਲ ਬਣਾਈ, ਜਿਹਦੇ ਵਿੱਚ ਇਹ ਸਾਰੇ ਸਟੈਪ ਬਾਈ ਸਟੈਪ ਸਾਡੇ ਕੋਲ ਚੀਜ਼ਾਂ ਆਈਆਂ, ਨਵੀਆਂ ਲਾਈਨਾਂ ਆਈਆਂ, ਨਵੇਂ ਖੰਭੇ ਆਏ, ਨਵੇਂ ਬ੍ਰੇਕਰ ਆਏ। ਚਲੋ ਨਵਾਂ ਸਾਡੇ ਕੋਲ ਇੱਕ ਗ੍ਰਿਡ ਆ ਰਿਹਾ, ਉਹਦੀ ਆਪਾਂ ਬਾਅਦ ਚ ਗੱਲ ਕਰਾਂਗੇ। ਤਾਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਬਾਘਾ ਪੁਰਾਣਾ ਬਿਜਲੀ ਗ੍ਰਿਡ ਦੇ ਵਿੱਚ ਖੜ੍ਹੇ ਹਾਂ। ਇੱਥੇ ਅਸੀਂ ਲਗਭਗ ਦੋ ਨਵੇਂ ਬ੍ਰੇਕਰ, ਇੱਕ ਦਾ ਫਾਇਦਾ ਕਾਲੇ ਕੇ, ਘੋਲੀਆ ਕਲਾਂ, ਇਹਨਾਂ ਪਿੰਡਾਂ ਨੂੰ ਹੋਊਗਾ। ਮੇਰੇ ਨਾਲ ਕਾਲੇ ਕੇ ਦੇ ਸਾਡੇ ਸਰਪੰਚ ਸਾਹਿਬ ਖੜ੍ਹੇ ਨੇ, ਬਾਈ ਬਾਜੀ, ਘੋਲੀਆ ਕਲਾਂ ਦੇ ਸਾਡੇ ਸਰਪੰਚ ਸਾਹਿਬ ਨੇ ਏਕਮ ਸਿੰਘ ਘੋਲੀਆ। ਨਾਲ ਹੀ ਜਿਹੜਾ ਦੂਜਾ ਸਾਡਾ ਬ੍ਰੇਕਰ ਆ, ਉਹਦੇ ਨਾਲ ਰਾਜਿਆਣੇ ਤੋਂ ਮੇਰੇ ਸਤਿਕਾਰਯੋਗ ਮਾਸਟਰ ਮਨਜੀਤ ਸਿੰਘ ਜੀ ਸਾਡੇ ਸੀਨੀਅਰ ਲੀਡਰ ਨੇ, ਉਹ ਵੀ ਖੜ੍ਹੇ ਨੇ। ਸਾਰੀ ਪ੍ਰਗਟ ਸਿੰਘ ਸਰਪੰਚ ਖੜ੍ਹੇ ਨੇ ਸਾਡੇ, ਰੋਡੇ ਪਿੰਡ ਤੋਂ ਸਾਡੀ ਸਾਰੀ ਟੀਮ ਖੜ੍ਹੀ ਆ, ਆਲਮ ਵਾਲੇ ਤੋਂ ਸਾਡੀ ਟੀਮ ਖੜ੍ਹੀ ਆ, ਕਮਲਜੀਤ ਖਾਲਸੇ ਵਰਗੇ ਸਾਰੇ ਆਏ ਹੋਏ ਨੇ। ਤਾਂ ਰੋਡੇ, ਰਾਜਿਆਣਾ, ਆਲਮ ਵਾਲਾ, ਬਾਘਾ ਪੁਰਾਣਾ ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਗੁਪਤਾ ਜੀ ਖੜ੍ਹੇ ਨੇ, ਮੇਰੇ ਵਾਈਸ ਪ੍ਰਧਾਨ ਰਣਜੀਤ ਬਰਾੜ ਬਾਈ ਖੜ੍ਹੇ ਨੇ। ਤਾਂ ਉਹ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਇਹਦੇ ਨਾਲ ਲਗਭਗ ਇਹ ਸਾਡਾ 20 ਕੁ ਲੱਖ ਰੁਪਏ ਤੱਕ ਦਾ ਘੱਟ ਤੋਂ ਘੱਟ ਪ੍ਰੋਜੈਕਟ ਆ। ਤਾਂ ਇਹਦੇ ਨਾਲ ਸਾਡੇ ਖੇਤਾਂ ਦੀਆਂ ਬਹੁਤ ਸਾਰੇ ਜਿਹੜੀਆਂ ਮੋਟਰਾਂ ਨੇ ਕਿਸਾਨਾਂ ਦੀਆਂ, ਲਗਭਗ 300 ਤੋਂ 400 ਦੇ ਕਰੀਬ ਜਿਹੜੀ ਮੋਟਰ ਆ, ਉਹਨਾਂ ਦਾ ਬੈਨੀਫਿਟ ਹੋਊਗਾ। ਤੇ ਜਿਹੜਾ ਸਭ ਤੋਂ ਇੰਪੋਰਟੈਂਟ, ਤੁਸੀਂ ਰਾਜਿਆਣਾ, ਰੋਡੇ ਪਿੰਡ, ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਕਿਸਾਨ ਖੇਤਾਂ 'ਤੇ ਜਾਂਦੇ ਨੇ, ਉਹਨਾਂ 'ਚੋਂ ਇੱਕ ਗੱਲ ਬੜੀ ਸੁਣੀ ਹੋਣੀ ਆ, ਕਾਮਨ ਚੀਜ਼ ਆ ਕਿ ਜੀ ਲਾਈਟ ਤਾਂ ਆਈ ਹੋਈ ਆ ਪਰ ਸਾਡੇ ਨਹੀਂ ਆਈ। ਅੱਛਾ, ਕਿਉਂ ਨਹੀਂ ਆਈ ਜੀ? ਗ੍ਰਿਡ ਤੋਂ ਬੰਦਾ ਚੱਲਿਆ ਹੋਇਆ ਜੀ, ਰਾਜਿਆਣੇ ਆ ਕੇ ਸੁੱਚ ਬਦਲੂਗਾ। ਤਾਂ ਉਹ ਚੀਜ਼ ਦੀ ਅਸੀਂ ਸਮੱਸਿਆ ਹੱਲ ਕੀਤੀ ਆ। ਹੁਣ ਉਹਦੀ ਜਿਹੜੀ ਸੁੱਚ ਆ ਇੱਥੇ ਹੀ ਲਾਤੀ। ਹੁਣ ਸਾਡਾ ਕੋਈ ਮੁਲਾਜ਼ਮ ਆਪਦਾ ਇੱਥੋਂ ਕੰਮ ਛੱਡ ਕੇ ਰਾਜਿਆਣੇ ਪਿੰਡ, ਰੋਡੇ ਪਿੰਡ ਨਹੀਂ ਜਾਇਆ ਕਰੂਗਾ, ਉੱਥੇ ਜਾ ਕੇ ਸੁੱਚ ਨਹੀਂ ਬਦਲਿਆ ਕਰੂਗਾ। ਤਾਂ ਜਿਹੜੀ ਸਾਨੂੰ ਲਾਈਟ ਮਿਲਦੀ ਆ, ਉਹਦੇ ਜਿਹੜਾ ਸਾਡਾ ਕਈ ਵਾਰ ਅੱਧੇ ਘੰਟੇ ਦਾ, ਕਈ ਵਾਰ ਘੰਟੇ ਦਾ, ਕਈ ਵਾਰ ਡੇਢ ਘੰਟੇ ਦਾ ਨੁਕਸਾਨ ਹੋ ਜਾਂਦਾ, ਤਾਂ ਉਹ ਨਹੀਂ ਹੋਇਆ ਕਰੂਗਾ। ਤਾਂ ਇੱਥੋਂ ਗ੍ਰਿਡ ਦਾ ਮੁਲਾਜ਼ਮ ਗ੍ਰਿਡ ਦੇ ਵਿੱਚ ਬੈਠ ਕੇ ਇੱਥੋਂ ਹੀ ਦੋਵਾਂ ਪਿੰਡਾਂ ਦੀ ਜਿਹੜੀ ਲਾਈਨ ਆ ਉਹ ਚੇਂਜ ਕਰ ਲਿਆ ਕਰੂ। ਉਹਦੇ ਨਾਲ ਸਾਡੀ ਮੈਨ ਪਾਵਰ ਸੌਖੀ ਹੋ ਜੂ, ਸਾਡੇ ਮੁਲਾਜ਼ਮ ਇੱਥੋਂ ਵਾਲੇ ਸੌਖੇ ਹੋਣਗੇ ਤੇ ਸਾਨੂੰ ਭੱਜ ਕੇ ਕੰਮ ਛੱਡ ਕੇ ਨਹੀਂ ਜਾਣਾ ਪਊਗਾ। ਤਾਂ ਇਹ ਇੱਕ ਇਹੋ ਜਿਹੇ ਬੈਨੀਫਿਟ ਨੇ ਜਿਹੜੇ ਜ਼ਰੂਰੀ ਬਹੁਤ ਨੇ, ਪਰ ਲੋਕਾਂ ਦੀ ਨਿਗਾਹ 'ਚ ਨਹੀਂ ਸੀ ਆਉਂਦੇ। ਅੱਜ ਅਸੀਂ ਉਹਨਾਂ ਚੀਜ਼ਾਂ ਦਾ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਹਾਂ।
ਹੁਣ ਤੱਕ ਤੁਸੀਂ ਕਈ ਬ੍ਰੇਕਰ ਲਾ ਦਿੱਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬ੍ਰੇਕਰ ਕਿਹੜੇ ਕਿਹੜੇ ਕਿੱਥੇ ਕਿੱਥੇ ਲਾ ਸਕਦੇ ਹੋ?
ਸਾਨੂੰ ਅੱਜ ਤੋਂ 1 ਸਾਲ ਪਹਿਲਾਂ ਅਸੀਂ ਇੱਕ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਅਸੀਂ ਪੁੱਛਿਆ ਸੀ ਵੀ ਕਿੰਨੇ ਬ੍ਰੇਕਰ ਚਾਹੀਦੇ ਆ, ਐਕਸੀਅਨ ਸਾਹਿਬ ਕਹਿੰਦੇ 5-6 ਚਾਹੀਦੇ ਨੇ। ਫਿਰ ਅਸੀਂ ਕਿਹਾ ਵੀ ਹੋਰ ਕਿੰਨੇ ਚਾਹੀਦੇ ਆ ਜਿਹਦੇ ਨਾਲ ਆਪਣਾ ਆਉਣ ਵਾਲੀ ਸਮੱਸਿਆ ਵੀ 4-5 ਸਾਲਾਂ ਦੀ ਸਮੱਸਿਆ ਵੀ ਦੂਰ ਹੋ ਜੇ। ਤਾਂ ਅਸੀਂ ਲਗਭਗ ਵੱਧ ਤੋਂ ਵੱਧ ਲਾ ਕੇ ਆਪਾਂ 10 ਤੋਂ 12 ਬ੍ਰੇਕਰਾਂ ਦਾ ਅਸੀਂ ਇੱਕ ਐਸਟੀਮੇਟ ਲਵਾਇਆ ਸੀਗਾ। ਉਹਦੇ ਮੈਂ ਸਾਰੇ ਪੈਸੇ ਪਾਸ ਕਰਾ ਲਏ ਆ, ਉਹ ਸਾਨੂੰ 2-2 3-3 ਕਰਕੇ ਆਈ ਜਾਂਦੇ ਆ। ਲਗਭਗ ਉਹਦੇ ਵਿੱਚੋਂ 12-13 ਦੇ ਵਿੱਚੋਂ ਅਸੀਂ 8 ਤੋਂ 10 ਬ੍ਰੇਕਰਾਂ ਦਾ ਰੋਡੇ ਪਿੰਡ ਬ੍ਰੇਕਰ ਦਾ ਉਦਘਾਟਨ ਕੀਤਾ, ਮਾੜੀ ਮੁਸਤਫਾ ਉਦਘਾਟਨ ਕੀਤਾ, ਨੱਥੂ ਵਾਲਾ ਉਦਘਾਟਨ ਕੀਤਾ, ਸੁਖਾਨੰਦ ਉਦਘਾਟਨ ਕੀਤਾ, ਅੱਜ ਇੱਥੇ ਵੀ ਉਦਘਾਟਨ ਕਰ ਰਹੇ ਹਾਂ। ਤਾਂ ਅਸੀਂ ਸਾਰੇ ਲਗਾਤਾਰ ਇਹ ਕਰ ਰਹੇ ਹਾਂ ਤੇ ਜਦੋਂ ਹੀ ਅਸੀਂ ਦੋ ਬ੍ਰੇਕਰ 25-25 30-30 ਲੱਖ ਦੇ ਇੰਸਟਾਲਮੈਂਟ ਕਰਦੇ ਨੇ, ਨਾਲ ਦੀ ਨਾਲ ਅਗਲਾ ਸਾਨੂੰ ਬ੍ਰੇਕਰ ਆ ਜਾਂਦੇ ਨੇ। ਤਾਂ ਜਿਹੜਾ ਸਾਡਾ ਇੱਕ ਵਾਰ ਬੈਠ ਕੇ ਕੀਤੀ ਹੋਈ ਮੀਟਿੰਗ, ਜਿਹੜੇ ਸਾਡੇ ਸਾਰੇ ਕੰਮ ਪਾਸ ਕਰਾਏ ਹੋਏ ਨੇ, ਉਹ ਵਾਰੀ-ਵਾਰੀ ਆ ਰਹੇ ਨੇ। ਤੇ ਮੈਂ ਫਿਰ ਦੁਬਾਰਾ ਫਿਰ ਉਹੀ ਗੱਲ ਕਹਿਣਾ, ਇਹ ਚੀਜ਼ਾਂ ਕਈ ਵਾਰ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਲੱਗਦੀਆਂ ਗੀਆਂ, ਪਰ ਤੁਸੀਂ ਦੋਵੇਂ ਆਏ ਹੋ, ਤੁਸੀਂ ਮੀਡੀਆ ਦੇ ਥਰੂ ਇਹ ਚੀਜ਼ਾਂ ਜਦੋਂ ਵੀ ਕੋਈ ਕਿਸਾਨ ਸੁਣਨਗੇ, ਦੇਖਣਗੇ, ਹਾਂ ਅਕਾਲੀ ਕਾਂਗਰਸੀ ਤਾਂ ਨਹੀਂ ਮੰਨਣਾਗਾ, ਉਹ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ, ਉਹਨਾਂ ਨੇ ਤਾਂ ਇੱਕ ਹੀ ਚੀਜ਼ ਲਿਖਣੀ ਆ ਵੀ ਕੁਛ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ। ਤਾਂ ਉਹਨਾਂ ਵਾਸਤੇ ਅਸੀਂ ਕਰਦੇ ਵੀ ਕੁਛ ਨਹੀਂ ਗੇ, ਪਰ ਸਾਡੇ ਲੋਕਾਂ ਵਾਸਤੇ ਅਸੀਂ ਇਹ ਕੰਮ ਕਰਦੇ ਹਾਂ। ਜਦੋਂ ਟਾਈਮ ਨਾਲ ਲਾਈਟ ਆ ਜੂਗੇ ਤਾਂ ਸਾਰੇ ਕਹਿਣਗੇ ਯਾਰ ਆਹ ਬੜਾ ਵਧੀਆ ਕੰਮ ਹੋ ਗਿਆ, ਕਿਵੇਂ ਕੀਤਾ। ਫਿਰ ਸਾਡਾ ਕੋਈ ਬੰਦਾ ਦੱਸ ਦਿਆ ਕਰੂ ਤੁਹਾਡੀ ਵੀਡੀਓ ਦੇਖ ਕੇ ਵੀ ਭਾਈ ਇਹ ਆਮ ਆਦਮੀ ਪਾਰਟੀ ਨੇ ਕੀਤਾ, ਇਹ ਐਕਸੀਅਨ ਸਾਹਿਬ ਨੇ ਕੀਤਾ, MLA ਨੇ ਕੀਤਾ, ਫਲਾਨੇ ਪਿੰਡ ਦੇ ਭਾਈ ਆਪਣੇ ਸਰਪੰਚ ਸਾਹਿਬ ਸਾਰੀ ਮਿਹਨਤ ਇਹਨਾਂ ਨੇ ਕੀਤੀ ਆ, ਗਗਨਾਂ ਵਰਗਿਆਂ ਦੀ ਮਿਹਨਤ ਆ ਇਹਨਾਂ ਦੀ। ਤਾਂ ਇਹੋ ਜਿਹੇ ਕੰਮ ਲੋਕਾਂ ਤੱਕ ਜਾਣਗੇ ਤੇ ਤੁਸੀਂ ਵੀ ਲੈ ਕੇ ਜਾਇਆ ਕਰੋ।
ਐਮਐਲਏ ਸਾਹਿਬ, ਇਹ ਤੋਂ ਵੱਖਰਾ ਥੋੜਾ ਸਵਾਲ ਹੈਗਾ, ਜਿਵੇਂ ਤੁਸੀਂ ਬ੍ਰੇਕਰਾਂ ਦਾ ਬੜਾ ਵਧੀਆ ਕੰਮ ਕੀਤਾ ਵੀ ਜਿਹੜਾ ਕਿਸਾਨਾਂ ਨੂੰ ਸੌਖਾ ਹੋ ਜਾਊਗਾ, ਤੇ ਇੱਕ ਇਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਰੋਡ ਦੇ ਉੱਪਰ ਟਰਾਂਸਫਾਰਮਰ ਲੱਗੇ ਹੋਏ ਆ, ਬੜੀ ਬੜੀ ਵਾਰੀ ਮਤਲਬ ਇਹ ਹਾਦਸੇ ਵਾਪਰੇ ਆ, ਕੋਈ ਟਰੱਕ ਵੱਜ ਗਿਆ, ਕੋਈ ਕੁਛ ਵੱਜ ਗਿਆ, ਤਾਂ ਟਰਾਂਸਫਾਰਮਰ ਵੀ ਟੁੱਟ ਜਾਂਦੇ ਆ ਤੇ ਲਾਈਟ ਆ ਜਿਹੜੀ ਲਗਾਤਾਰ ਉਹ ਵੀ ਬੰਦ ਹੋ ਜਾਂਦੀ ਆ। ਉਹਦੇ ਸੰਬੰਧ ਵਿੱਚ ਕੁਛ ਕਰ ਰਹੇ ਹੋ ਤੁਸੀਂ ਕਿ ਨਹੀਂ?
ਦੇਖੋ, ਇਹ ਨਾ ਸਾਰੇ ਪੰਜਾਬ ਦੀ ਇਕੱਠੀ ਪ੍ਰੋਬਲਮ ਆ, ਕਿਉਂਕਿ ਜਿਹੜੀਆਂ ਆਪਣੀਆਂ ਸੜਕਾਂ ਨੇ ਉਹਦੇ ਵਿੱਚ ਜਿਹੜਾ ਟਰਾਂਸਫਾਰਮਰ ਲੱਗਦਾ ਉਹ ਸੜਕ ਦੇ ਪੈਰਲਲ ਨਹੀਂ ਲੱਗਦਾ ਗਾ। ਮਤਲਬ ਆਪਾਂ ਬੜੇ ਵਾਰ ਸੋਚਦੇ ਹੁੰਦੇ ਯਾਰ ਖੰਭਾ ਟੇਢਾ ਕਰਕੇ ਲਾ ਦਈਏ ਤਾਂ ਜਿਹੜਾ ਉਹ 4 ਫੁੱਟ 5 ਫੁੱਟ ਥਾਂ ਰੋਕਦਾ ਉਹ ਬਚ ਜਾਊਗਾ, ਪਰ ਇਹਨਾਂ ਦੀ ਤਾਰਾਂ ਦੀ ਡਾਇਰੈਕਸ਼ਨ ਦੇ ਹਿਸਾਬ ਦੇ ਨਾਲ ਆਪਾਂ ਨਹੀਂ ਲਾ ਸਕਦੇ। ਜਦੋਂ ਤਾਰਾਂ ਆਉਂਦੀਆਂ ਨੇ ਆਪਾਂ ਨੂੰ ਉਹ ਟੇਢਾ ਕਰਕੇ ਰੋਡ ਵਾਲੇ ਸਾਈਡ 'ਤੇ ਹੀ ਲਾਉਣਾ ਪੈਂਦਾ ਏ। ਇਹਦਾ ਵੀ ਅਸੀਂ ਇੱਕ ਬੜਾ ਵਧੀਆ ਪ੍ਰਪੋਜ਼ਲ ਤਿਆਰ ਕੀਤਾ। ਹਮੇਸ਼ਾ ਸਾਡੀ ਤੇ ਇਸ ਟੌਪਿਕ 'ਤੇ ਗੱਲ ਚੱਲਦੀ ਰਹਿੰਦੀ ਆ ਵੀ ਕਿਵੇਂ ਆਪਾਂ ਸ਼ਹਿਰ ਨੂੰ ਤਾਰਲੈਸ ਕਰੀਏ, ਟਰਾਂਸਫਾਰਮਰਲੈਸ ਕਰੀਏ, ਇੱਕ ਤਾਰ ਹੋਵੇ ਉਹਦੇ ਤੋਂ ਕਨੈਕਸ਼ਨ ਹੋਣ। ਇਹ ਪੰਜਾਬ ਸਰਕਾਰ ਨੇ ਦੋ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਤੇ ਇੱਕ ਮੈਨੂੰ ਲੱਗਦਾ ਪਟਿਆਲਾ,
7 ਪਿੰਡ
ਅਸੀਂ ਐਕਸਪੈਰੀਮੈਂਟ ਕੀਤਾ ਏ, ਪਰ ਉਹਦੇ ਵਿੱਚ ਸਮੱਸਿਆਵਾਂ ਵੀ ਨੇ, ਉਹਦੇ 'ਚ ਕਈ ਚੀਜ਼ਾਂ ਨੇ। ਇੱਕ ਤਾਂ ਇਹ ਆ ਵੀ ਜਦੋਂ ਤੁਸੀਂ ਸਾਰੇ ਸ਼ਹਿਰ ਦਾ ਇਹ ਸਾਰਾ ਸਿਸਟਮ ਇੱਕ ਵਾਰ ਬੰਦ ਕਰਕੇ ਚਲਾਓਗੇ ਤਾਂ ਉਹਦੇ ਵਿੱਚ ਬਹੁਤ ਦਿਨ ਬਿਜਲੀ ਦੀ ਸਮੱਸਿਆ ਆਊਗੀ। ਦੂਜੀ ਗੱਲ ਇਹ ਆ ਵੀ ਜੇ ਆਪਾਂ ਉਹਨਾਂ ਨੂੰ ਅੰਡਰਗਰਾਊਂਡ ਲੈ ਕੇ ਵੀ ਜਾਵਾਂਗੇ ਤਾਂ ਜਦੋਂ ਹੀ ਕਿਤੇ ਕਨੈਕਸ਼ਨ ਬ੍ਰੇਕ ਹੋਊਗਾ ਤਾਂ ਫਿਰ ਉਹਦੀ ਬਹੁਤ ਵੱਡੀ ਸਮੱਸਿਆ ਆਉਂਦੀ ਆ। ਉਹਦਾ ਜਿਹੜਾ ਫਾਲਟ ਆ, ਫਾਲਟ ਠੀਕ ਕਰਨਾ ਬਹੁਤ ਔਖਾ। ਪਰ ਫਿਰ ਵੀ ਅਸੀਂ ਇਸ ਸਾਈਡ ਚੱਲੇ ਹੋਏ ਆ। ਦੋ ਸ਼ਹਿਰਾਂ ਦੇ ਵਿੱਚ ਐਕਸਪੈਰੀਮੈਂਟ ਹੋਇਆ ਏ ਆਲਰੇਡੀ। ਜੇਕਰ ਉਹ ਐਕਸਪੈਰੀਮੈਂਟ ਸਾਡਾ ਸਫਲ ਰਹਿੰਦਾ ਏ ਤਾਂ ਫਿਰ ਮੈਨੂੰ ਜਿੰਨਾ ਕੁ ਸਾਡੇ ਤਿਆਰ ਕੀਤਾ, ਅਸੀਂ ਸਭ ਕੁਝ ਤਿਆਰ ਕੀਤਾ ਹੋਇਆ। ਈਵਨ ਕਿ ਇਸ ਮੁੱਦੇ ਨੂੰ ਲੈ ਕੇ ਮੈਂ ਪੰਜਾਬ ਸਰਕਾਰ ਤੋਂ ਬਿਨਾਂ ਅਸੀਂ ਸੈਂਟਰ ਦੇ ਪਟਨਾਇਕ ਜਿਹੜੇ ਆਪਣੇ ਮਿਨਿਸਟਰ ਨੇ, ਮੇਰੀ ਐਕਸੀਅਨ ਸਾਹਿਬ ਨਾਲ ਗੱਲ ਕਰਕੇ ਮੇਰੀ ਇੱਕ ਵਾਰ ਉਹਨਾਂ ਨਾਲ ਵੀ ਇਸ ਟੌਪਿਕ ਤੇ ਮੀਟਿੰਗ ਹੋ ਗਈ ਆ ਵੀ ਆਪਾਂ ਵਾਇਰਲੈਸ ਨਹੀਂ ਕਰ ਸਕਦੇਗੇ, ਤਾਂ ਟਰਾਂਸਫਾਰਮਰਲੈਸ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਵੀ ਪੂਰੇ ਇੰਡੀਆ ਦੇ ਵਿੱਚ ਇਹ ਕਿਹਾ, ਕਹਿੰਦੇ ਅਜੇ ਤੱਕ ਇਹ ਸੰਭਵ ਨਹੀਂ ਹੋ ਸਕਿਆ, ਪਰ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ। ਮੈਂ ਸੈਂਟਰ ਮੰਤਰੀ ਨੂੰ ਇਸ ਮੁੱਦੇ ਤੇ ਸਪੈਸ਼ਲ ਮਿਲ ਕੇ ਵੀ ਆਇਆ, ਸੋਲਰ ਮਿਨਿਸਟਰ ਨੂੰ ਮਿਲ ਕੇ ਆਇਆ ਸੀ ਤੇ ਉਹਨਾਂ ਨੂੰ ਮਿਲ ਕੇ ਆਇਆ। ਬਟ ਇਹ ਅਜੇ ਜ਼ਿਆਦਾ ਐਡਵਾਂਸ ਟੈਕਨੀਕ ਆ, ਪਰ ਜਦੋਂ ਆਊਗੀ, ਆਊਗੀ।
ਇਸ ਸਮੇਂ ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਸੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਜਿਹੜਾ ਇਹ ਤਾਂ ਕੰਮ ਕਰ ਹੀ ਰਹੇ ਹਾਂ, ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਅਸੀਂ ਸ਼ਹਿਰ ਨੂੰ ਵਾਇਰਲੈਸ ਕਰਨ ਦੇ ਬਾਰੇ ਵੀ ਲਗਾਤਾਰ ਸੋਚ ਰਹੇ ਹਾਂ, ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚੋਂ ਕੋਈ ਟਰਾਂਸਫਾਰਮਰ ਜਾਂ ਜਿਹੜੀਆਂ ਤਾਰਾਂ ਉਹ ਉਹਨਾਂ ਦੀ ਗਿਣਤੀ ਘਟਾਈ ਜਾ ਸਕੇ। ਉਹਨਾਂ ਨੇ ਇੱਥੇ ਇਹ ਵੀ ਜ਼ੋਰ ਦੇ ਕੇ ਕਿਹਾ ਵੀ ਮੇਰੀ ਇਹੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜਾ ਕਿ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜੀ ਲਾਈਟ ਵਾਲੀ ਸਮੱਸਿਆ ਉਹ ਕਿਵੇਂ ਦਾ ਕਿਵੇਂ ਜਿਹੜੀ ਉਹ ਨਜਿੱਠੀ ਜਾਵੇ। ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਇਸ ਸਮੱਸਿਆ ਦੇ ਨਾਲ ਕਿੰਨੇ ਕੁ ਟਾਈਮ ਜਿਹੜਾ ਸ਼ਹਿਰ ਨੂੰ ਜੂਝਣਾ ਪੈਂਦਾ ਜਾਂ ਕਦੋਂ ਜਾ ਕੇ ਨਜਿੱਠਿਆ ਆ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha ਪੁਰਾਣਾ।